ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਕੱਟ ਪੀਸਾਂ ਦੀ ਰਹੂਗੀ। ਸਾਡੇ ਕੋਲ ਜਿਹੜੀਆਂ ਗੱਠਾਂ ਕੱਟ ਪੀਸਾਂ ਦੀਆਂ ਆ ਚੁੱਕੀਆਂ ਤੇ ਅਸੀਂ ਇਹਨੂੰ ਕੱਲ ਨੂੰ ਕਰਾਂਗੇ ਓਪਨ ਜੀ। ਇਸ ਨੂੰ ਦਿਖਾਉਣ ਲੱਗੇ ਹਾਂ। ਸਾਡੇ ਕੋਲ ਜਿਹੜੇ ਕੱਟ ਪੀਸ ਰਹਿਣਗੇ, ਉਹ ਪ੍ਰਿੰਸਸ ਕਲੈਕਸ਼ਨ ਦੇ, ਸੈਦਕ ਕਲੈਕਸ਼ਨ ਦੇ ਰਹਿਣਗੇ। ਠੀਕ ਹੈ ਜੀ, ਪ੍ਰਿੰਸਸ ਕਲੈਕਸ਼ਨ, ਸੈਦਕ ਕਲੈਕਸ਼ਨ ਦੇ ਬੜੇ ਫਰੈਸ਼ ਪੀਸ ਰਹਿਣਗੇ ਸਾਡੇ ਕੋਲ। ਤੇ ਜਿਨ੍ਹਾਂ ਨੇ ਇਹ ਲੈਣੇ ਹੋਣ ਤਾਂ ਕੱਲ ਅਸੀਂ ਸਾਰੇ ਪੀਸ ਖੋਲ ਕੇ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਤੁਸੀਂ ਕੱਲ ਲੈ ਸਕਦੇ ਹੋ। ਸਾਡੇ ਕੋਲ ਸਾਰੇ ਪੀਸਸ ਹੋਣਗੇ, ਕੋਈ ਕੰਪਲੀਟ ਸੂਟ ਵੀ ਹੋਊਗਾ, ਕੋਈ 2.5 ਮੀਟਰ, ਕੋਈ 3 ਮੀਟਰ ਦੀ ਕੱਟ ਹੋਊਗੀ ਜਿਹਦੇ ਵਿੱਚ। ਤੇ ਇੱਕ ਸਾਡੇ ਕੋਲੇ ਹੋਰ ਗੱਠ ਆਈ ਹੈ ਜੀ, ਉਹ ਰਹੂਗੀ ਪਿਓਰ ਸ਼ਿਮਰ। ਠੀਕ ਹੈ ਜੀ, ਪਿਓਰ ਸ਼ਿਮਰ ਤੇ ਪਿਓਰ ਮਸਲੀਨ ਦੀ ਗੱਠ। ਠੀਕ ਹੈ ਜੀ, ਉਹ ਵੀ ਬੜੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਸੂਟ ਰਹਿਣਗੇ ਗੱਠ ਵਿੱਚ। ਦੇਖੋ ਵੀ ਤੁਹਾਨੂੰ ਦਿਖਾਉਣ ਲੱਗੇ ਆ। ਇਹ ਵਾਲੀ ਸਾਡੇ ਕੋਲ ਜਿਹੜੀ ਗੱਠ ਆਈ ਹੈ ਜੀ, ਇਹ ਆਈ ਆ ਪਿਓਰ ਸ਼ਿਮਰ ਤੇ ਪਿਓਰ ਮਸਲੀਨ ਤੇ ਕਾਟਨ ਸ਼ਿਮਰ ਦੀ ਵੀ ਪੀਸ ਹੋਣਗੇ ਇਹਦੇ ਵਿੱਚ। ਦੇਖੋ ਜੀ, ਬੜੇ ਸੋਹਣੇ ਸੋਹਣੇ ਪ੍ਰਿੰਟ ਰਹਿਣਗੇ ਇਹਦੇ ਵਿੱਚ, ਬੜੇ ਸੋਹਣੇ ਸੋਹਣੇ ਪ੍ਰਿੰਟ ਰਹਿਣਗੇ। ਠੀਕ ਹੈ ਜੀ, ਬ੍ਰਾਂਡ ਰਹੂਗਾ ਇਹਦਾ, ਜਿਹੜੇ ਇਹਨਾਂ ਪੀਸਾਂ ਦਾ ਜਿਹੜਾ ਬ੍ਰਾਂਡ ਰਹੂਗਾ ਲਿਵੀਆ ਰਹੂਗਾ। ਠੀਕ ਹੈ ਜੀ, ਕਾਟਨ ਸ਼ਿਮਰ ਦੇ ਪੀਸ ਰਹਿਣਗੇ, ਕਾਟਨ ਲਾਉਣ ਸ਼ਿਮਰ ਆਊਗੀ, ਕਾਟਨ ਲਾਉਣ ਸ਼ਿਮਰ ਦੇ ਵੀ ਪੀਸ ਆਉਣਗੇ। ਹਾਂਜੀ, ਜਿਹੜੇ ਸ਼ਿਮਰ ਦੇ ਪੀਸ ਰਹਿਣਗੇ ਤੇ ਦੇਖੋ ਤੁਸੀਂ ਦੇਖ ਸਕਦੇ ਹੋ, ਪਿਓਰ ਸ਼ਿਮਰ ਰਹੂਗੀ ਤੇ ਮਸਲੀਨ ਰਹੂਗੀ, ਜਿਹੜੀ ਪਿਓਰ ਵਾਲੀ ਮਸਲੀਨ ਆ, ਇਹਦੇ ਪੀਸ ਰਹਿਣਗੇ। ਬੜੇ ਪਿਆਰੇ ਪਿਆਰੇ ਪੀਸ ਜੀ ਆਏ ਹੋਏ ਸਾਡੇ ਕੋਲ। ਅਸੀਂ ਇਹ ਵੀ ਪਹਿਲਾਂ ਦੂਸਰੀ ਗੱਠ ਕੱਲ ਅਸੀਂ ਖੋਲਾਂਗੇ, ਇਹ ਦਿਖਾਵਾਂਗੇ। ਇਸ ਤੋਂ ਬਾਅਦ ਅਸੀਂ ਤੁਹਾਨੂੰ ਇਹ ਵਾਲੇ ਪੀਸ ਦਿਖਾਵਾਂਗੇ। ਬੜੇ ਪਿਆਰੇ ਪਿਆਰੇ ਸੂਟ ਰਹਿਣਗੇ ਵਿੱਚ ਸ਼ਿਮਰ ਦੇ ਵਿੱਚ। ਠੀਕ ਹੈ ਜੀ, ਇਹ ਸਾਡੇ ਕੋਲੇ ਜਿਹੜੀਆਂ ਗੱਠਾਂ ਆ ਚੁੱਕੀਆਂ ਗੀਆਂ, ਕੱਲ ਨੂੰ ਕਰਾਂਗੇ ਅਸੀਂ ਇਹਨਾਂ ਨੂੰ ਓਪਨ। ਓਕੇ ਜੀ, ਧੰਨਵਾਦ ਤੁਹਾਡਾ।